Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਨਸ਼ੇ ਵਿੱਚ ਫਸੇ ਆਪਣੇ ਪੁੱਤ ਨੂੰ ਬਚਾਉਣ ਲਈ ਇੱਕ ਪਿਓ ਨੇ ਹਰ ਸੰਭਵ ਕੋਸ਼ਿਸ਼ ਕੀਤੀ, ਜਿਸ ਨੇ ਉਸ ਨੂੰ ਨਸ਼ਿਆਂ ਚੋਂ ਕੱਢਣ ਲਈ ਵਿਦੇਸ਼ ਵੀ ਭੇਜਿਆ, ਪਰ ਨਸ਼ਿਆਂ ਦੀ ਦਲਦਲ 'ਚ ਫਸੇ ਪੁੱਤ ਨੇ ਨਾ ਹੀ ਆਪਣਾ ਅਤੇ ਨਾ ਹੀ ਪਰਿਵਾਰ ਦਾ ਭਵਿੱਖ ਵੇਖਿਆ ਅਤੇ ਇੱਕ ਮਹੀਨੇ ਦੇ ਅੰਦਰ ਹੀ ਵਿਦੇਸ਼ ਤੋਂ ਵਾਪਸ ਆ ਗਿਆ ਤੇ ਫਿਰ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਉਹੀ ਹੋਇਆ ਜਿਸ ਤੋਂ ਪਰਿਵਾਰ ਡਰ ਰਿਹਾ ਸੀ ਤੇ ਨਸ਼ੇ ਨੇ ਪਰਿਵਾਰ ਦਾ 20 ਸਾਲਾ ਨੌਜਵਾਨ ਪੁੱਤ ਨਿਗਲ ਲਿਆ। ਬਾਘਾ ਪੁਰਾਣਾ ਤੋਂ ਇੱਕ ਦੁਖਦਾਈ ਖਬਰ ਨੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ, ਜਿੱਥੇ ਇੱਕ 20 ਸਾਲ ਦੇ ਅਨਮੋਲ ਸਿੰਘ ਨਾਮਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਅਨਮੋਲ ਦੇ ਪਿਤਾ ਨੇ ਆਪਣੇ ਪੁੱਤਰ ਨੂੰ ਨਸ਼ਿਆਂ ਤੋਂ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਉਸ ਨੂੰ ਵਿਦੇਸ਼ ਵੀ ਭੇਜਿਆ ਤਾਂ ਜੋ ਉਹ ਨਵੇਂ ਮਾਹੌਲ 'ਚ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕੇ, ਪਰ ਅਫਸੋਸ ਇੱਕ ਮਹੀਨੇ 'ਚ ਹੀ ਉਹ ਵਾਪਸ ਆ ਗਿਆ ਅਤੇ ਘਰ ਆਉਂਦੇ ਹੀ ਫਿਰ ਤੋਂ ਨਸ਼ਾ ਕਰਨ ਲੱਗ ਪਿਆ। ਪਰਿਵਾਰ ਨੇ ਅਪੀਲ ਕੀਤੀ ਹੈ ਕਿ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਹੋਰ ਅਨਮੋਲ ਜ਼ਿੰਦਗੀਆਂ ਨਾ ਖੋਣੀਆਂ ਪੈਣ।
ਕੱਲ੍ਹ ਆਇਆ ਸੀ ਵੀਰੇ ਬਾਹਰੋਂ ਇਹ, ਉਸ ਤੋਂ ਬਾਅਦ ਫਿਰ ਬਾਹਰ ਚਲਾ ਗਿਆ। 5 ਮਿੰਟ ਹੀ ਘਰੇ ਖੜਾ, ਪਾਣੀ ਪੀ ਕੇ ਪਾਸਪੋਰਟ ਵਗੈਰਾ ਡੈਡੀ ਨੂੰ ਫੜਾ ਕੇ, ਉਸ ਤੋਂ ਬਾਅਦ ਦੋ ਮੁੰਡੇ ਮੁੜ ਕੇ ਚੁੱਕ ਕੇ ਘਰੇ ਛੱਡ ਕੇ ਗਏ।
ਕਿਹੜੀ ਜਗ੍ਹਾ ਆਇਆ ਸੀਗਾ ਜੀ?
ਦੁਬਈ।
ਇਹ ਜਿਹੜੇ ਮੁੰਡਿਆਂ ਨਾਲ ਗਿਆ ਸੀ, ਉਹਨਾਂ ਤੋਂ ਪੁੱਛਿਆ ਨਹੀਂ ਤੁਸੀਂ ਕੀ ਗੱਲ ਹੋਈ?
ਉਹਨਾਂ ਤੋਂ ਪੁੱਛਿਆ ਸੀ, ਉਹ ਕਹਿੰਦੇ ਜੇ ਅਸੀਂ ਘਰੇ ਛੱਡ ਗਏ, ਉਹ ਕਹਿੰਦੇ ਫਿਰ ਅਸੀਂ ਕੁਛ ਗਲਤ ਕਰਤਾ।
ਅੱਛਾ, ਵੀ ਕੁਛ ਖਵਾਇਆ ਪਿਆ ਕਿ ਕੋਈ ਨਸ਼ਾ ਪੱਤਾ ਕਰਾਇਆ ਗਿਆ?
ਖਵਾਇਆ ਪਿਆ ਵੀਰੇ, ਇਹਦੀ ਬਾਂਹ ਦੇ ਉੱਤੇ ਟੀਕਾ ਲਾਇਆ ਗਿਆ, ਉਹ ਸਾਰੀ ਬਾਂਹ ਦੀ ਨਾੜ ਨੀਲੀ ਹੋਈ ਪਈ।
ਅੱਛਾ, ਚਿੱਟੇ ਦਾ ਟੀਕਾ ਲਾਇਆ।
ਹਾਂਜੀ।
ਜਦੋਂ ਘਰੇ ਛੱਡ ਕੇ ਗਏ ਉਦੋਂ ਖਤਮ ਸੀ ਜਮਾਂ ਕਿ ਵੀ ਠੀਕ ਸੀਗਾ ਉਦੋਂ?
ਖਤਮ ਨਹੀਂ ਸੀ ਵੀਰੇ, ਥੋੜ੍ਹਾ ਥੋੜ੍ਹਾ ਠੀਕ ਸੀ। ਸਾਨੂੰ ਐਵੇਂ ਸੀ ਵੀ ਨੀਂਦਰਾ ਹੋਇਆ ਸ਼ਾਇਦ, ਉਹ ਪਾ ਗਈ, ਸਾਹ ਨਹੀਂ ਆਉਂਦਾ ਸੀ, ਫਿਰ ਥੋੜ੍ਹੇ ਟਾਈਮ ਬਾਅਦ ਹੀ ਪੂਰਾ ਹੋ ਗਿਆ।
ਹੂੰ। ਤੁਸੀਂ ਡਾਕਟਰ ਦੇ ਲਗਾਏ ਉਸ ਤੋਂ ਬਾਅਦ ਪਹਿਲਾਂ?
ਡਾਕਟਰ ਦੇ ਲੈ ਕੇ ਗਏ, ਡੀਐਮ ਵਾਲੇ ਡਾਕਟਰ ਦੇ ਲੈ ਕੇ ਗਏ, ਉਹਨਾਂ ਨੇ ਵੀ ਜਵਾਬ ਦਿੱਤਾ। ਉਸ ਤੋਂ ਬਾਅਦ ਅਸੀਂ ਮੋਗੇ ਵੀ ਲੈ ਕੇ ਗਏ।
ਜੀ, ਤੇ ਹੁਣ ਤੁਸੀਂ ਕੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਨਸ਼ੇ ਪੱਤੇ ਨਾਲ ਜਿਹੜੇ ਲੋਕਾਂ ਦੀ ਮੌਤ ਹੋ ਰਹੀ?
ਅਸੀਂ ਤਾਂ ਇਹੀ ਕਹਿੰਦੇ ਵੀਰੇ, ਮੈਂ ਤਾਂ ਕਹਿੰਦੀ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਆਪਦੇ ਪੁੱਤ ਮਰਨ, ਉਹਨਾਂ ਨੂੰ ਪਤਾ ਲੱਗੇ।
ਜੀ।
ਭੈਣੇ, ਕਿੰਨੇ ਤੁਸੀਂ ਭੈਣ ਭਰਾ ਸੀਗੇ?
ਦੋ ਹੀ ਸੀ ਵੀਰੇ।
ਇੱਕ ਭਰਾ ਸੀ ਤੁਹਾਡਾ, ਇਕਲੌਤਾ ਭਰਾ ਸੀ।
ਹਾਂਜੀ।
ਤੇ ਮੰਮੀ ਡੈਡੀ ਕੀ ਕੰਮ ਕਰਦੇ?
ਮੰਮੀ ਬਾਹਰ ਸੀ, ਮੰਮੀ ਕੋਲੋਂ ਹੀ ਆਏ ਸੀ, ਮੰਮੀ ਅੱਜ ਆਏ ਆ ਬਾਹਰੋਂ।
ਅੱਛਾ, ਬਾਹਰ ਦੁਬਈ ਸੀ।
ਹਾਂਜੀ।
ਤੇ
ਪਹਿਲਾਂ ਵੀ ਉਹਨਾਂ ਦੇ ਜਿਹੜੇ ਮੁੰਡੇ ਇੱਧਰ ਰਹਿੰਦੇ ਸੀ, ਉਹਨਾਂ ਲਿੰਕ 'ਚ ਸੀਗਾ ਫੋਨ ਫਾਨ 'ਤੇ ਹੀ?
ਫੋਨ ਲਾ ਕੇ ਵੀਰੇ ਉਹਨਾਂ ਨੇ ਬੁਲਾਇਆ, ਉੱਥੇ ਜੀ ਨਹੀਂ ਲਾਇਆ, 20 ਦਿਨ ਹੋਏ ਸੀ ਅਜੇ ਗਏ ਨੂੰ ਸਾਰੇ।
ਅੱਛਾ, ਹੁਣੇ ਹੀ ਗਿਆ ਸੀ ਹਲੇ।
ਹਾਂਜੀ।
ਬਾਹਰ ਕੀ ਕੰਮ ਕਰਦਾ ਸੀ?
ਬਾਹਰ ਵੈਸੇ ਹੀ ਭੇਜਤਾ ਸੀ ਕਿ ਉੱਥੇ ਸੰਭਲ ਜੂਗਾ, ਗਲਤ ਕੰਮਾਂ 'ਚ ਪੈ ਗਿਆ ਸੀ।
ਇੱਧਰ ਪਹਿਲਾਂ ਜਦੋਂ ਇੱਥੋਂ ਜਾਣ ਤੋਂ ਪਹਿਲਾਂ ਵੀ ਇੱਥੇ ਕੋਈ ਨਸ਼ਾ ਪੱਤਾ ਕਰਦਾ ਸੀ ਇਹ?
ਕਰਦਾ ਸੀ, ਥੋੜ੍ਹਾ ਬਹੁਤ ਕਰਦਾ ਸੀ।
ਨਹੀਂ ਵੇਚਦਾ।
ਵਿਕ ਜਾਂਦੇ ਪਿੱਛੇ ਬਥੇਰੇ ਫੜੀ ਜਾਂਦੇ ਆ ਬਈ, ਬਥੇਰੇ ਵਿਕਦੇ ਆ, ਵਿਕੇ ਤੋਂ ਬਿਨਾਂ ਹੀ ਆ ਮਹੱਲੇ 'ਚ ਹੀ ਲੱਗਿਆ ਆ ਚਿੱਟਾ ਜਵਾਕ ਨੂੰ, ਆ ਮਹੱਲੇ 'ਚ ਹੀ ਲਾਇਆ ਇਹਨਾਂ ਨੇ।
ਲੈ ਸਾਰਿਆਂ ਨਾਲੋਂ ਜ਼ਿਆਦਾ ਤਾਂ ਇੱਥੇ ਹੀ ਨਸ਼ਾ। ਹਾਂ ਹਾਂ ਹਾਂ, ਸਾਰਿਆਂ ਨਾਲੋਂ ਜ਼ਿਆਦਾ ਤਾਂ ਨਸ਼ਾ ਇੱਥੇ ਹੀ ਆ। ਹਾਂ,
ਅੱਛਾ, ਤੁਸੀਂ ਕਦੇ ਵੈਸੇ ਨਹੀਂ ਪ੍ਰਸ਼ਾਸਨ ਨੂੰ ਆਪ ਨਹੀਂ ਜਾ ਕੇ ਕੰਪਲੇਂਟ ਕੀਤੀ ਕੋਈ?
ਭਰਾਵਾ, ਅਸੀਂ ਤਾਂ ਉੱਥੇ ਸਬਜ਼ੀ ਲਾਉਨੇ, ਸਾਡਾ ਤਾਂ ਸਬਜ਼ੀ ਦਾ ਕੰਮ ਆ, ਅਸੀਂ ਤਾਂ ਉੱਥੇ ਖੜੇ ਨੇ, ਅਸੀਂ ਤਾਂ ਰਾਤ ਨੂੰ ਵੜਦੇ ਹਨੇਰੇ ਘਰੇ 10 ਵਜੇ
ਅਸੀਂ ਤਾਂ ਬਥੇਰਾ ਕੁਛ ਕਹੀ, ਕੋਈ ਗੱਲ ਹੀ ਨਹੀਂ ਸੁਣਦੇ।
ਹੂੰ।
ਤੜਕ। ਹੁਣ ਕੰਮਾਂ ਦੀ ਰਾਖੇ ਕਰਗੇ ਕਿ ਅਸੀਂ ਇਹਨਾਂ ਦੀਆਂ ਰਾਖੀਆਂ ਕਰਗੇ ਜਵਾਕਾਂ ਦੀਆਂ?
ਹਾਂ, ਇਹਨਾਂ ਦੀਆਂ ਰੱਖ।
ਦੱਸ ਦਿਓ, ਕਰਕੇ ਖਾਣ ਵਾਲੇ ਬੰਦੇ, ਦਿਹਾੜੀ ਆਈ ਤਾਂ।
ਆਥਣ ਨੂੰ ਕਰਾਂਗੇ ਤਾਂ ਫੇਰ ਹੀ ਖਾਵਾਂਗੇ।
ਬਾਅਦ ਦੁਪਹਿਰ ਇੱਕ ਇਤਲਾਹ ਆਈ ਸੀ ਹਸਪਤਾਲ ਮੋਗਾ ਤੋਂ ਕਿ ਇੱਕ ਨੌਜਵਾਨ ਅਨਮੋਲ ਪੁੱਤਰ ਦਵਿੰਦਰ ਸਿੰਘ ਜ਼ਹਿਰੀਲੀ ਚੀਜ਼ ਪੀਣ ਕਰਕੇ ਖਾਣ ਕਰਕੇ ਦਾਖਲ ਹਸਪਤਾਲ ਹੋਇਆ ਹੈ, ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਜਿਸ ਬਾਰੇ ਪਤਾ ਕਰਨ ਤੇ ਉਹਨਾਂ ਦੇ ਪਿਤਾ ਦਵਿੰਦਰ ਸਿੰਘ ਨੇ ਦੱਸਿਆ ਕਿ ਰਾਤ ਤੇ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਸੀਗੀ, ਜਿਸ ਸੰਬੰਧੀ ਮੁਕੱਦਮਾ ਨੰਬਰ 94 ਮਿਤੀ 19/5/2020 25 ਅਧੀਨ ਧਾਰਾ 105 3 ਜਿਮਨ 5 PS Bagha ਪੁਰਾਣਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਵਿੱਚ ਦਵਿੰਦਰ ਸਿੰਘ ਨੇ ਸ਼ਾਮ ਲਾਲ ਤੇ ਸ਼ੰਕਰ ਦੋਨੇ ਵਾਸੀਆਂ ਬਾਘਾ ਪੁਰਾਣਾ ਦੇ ਨਾਮ ਲਿਖਾਏ ਸੀਗੇ ਤੇ ਇਹਦੇ ਨਾਲ ਹੀ ਇਹਨਾਂ ਦਾ ਤੀਜਾ ਸਾਥੀ ਕੱਟਾ ਸੀਗਾ, ਜਿਨ੍ਹਾਂ ਵਿੱਚੋਂ ਸ਼ੰਕਰ ਤੇ ਸ਼ਾਮ ਲਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੱਟਾ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।